ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚੁ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ। ਮੈਂ ਕਹਿੰਦੀ ਹਾਂ ਕਿ ਤੁਸੀਂ ਮੇਰੇ ਲਈ ਸਭ ਕੁਝ ਹੋ, ਸਭ ਕੁਝ।
ਉਹ
ਮੈਂ ਬਿਲਕੁਲ ਹਾਰ ਗਈ ਸੀ ਵੀਰੇ। ਮੇਰੇ ਸੱਚੇ ਪਾਤਸ਼ਾਹ ਨੇ ਮੇਰੀ ਇੰਨੀ ਕੁ ਸੁਣੀ, ਮੈਂ ਤੁਹਾਡੇ ਨਾਲ ਮਿਲੀ ਹਾਂ ਕਿ ਮੈਨੂੰ ਬਹੁਤ, ਜਦੋਂ ਤੁਸੀਂ ਮੇਰੇ ਕੋਲ ਆਉਂਦੇ ਹੋ, ਮੇਰੇ 'ਚ ਬਹੁਤ ਹਿੰਮਤ ਆ ਜਾਂਦੀ। ਮੈਂ ਇੱਥੋਂ ਭਰੀ ਝੋਲੀ ਹੀ ਜਾਊਂਗੀ, ਮੈਂ ਖਾਲੀ ਝੋਲੀ ਇੱਥੋਂ ਨਹੀਂ ਜਾਊਂਗੀ।
ਨਹੀਂ ਨਹੀਂ, ਮੈਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਤਾਂ, ਮੈਨੂੰ ਵੀ ਗੁਰੂ ਸਾਹਿਬ ਤੇ ਬਹੁਤ ਯਕੀਨ ਹੈ, ਆਪਣੇ ਬੱਚਿਆਂ ਨੂੰ ਇੱਦਾਂ ਖਾਲੀ ਹੱਥ ਨਹੀਂ ਮੋੜਨਗੇ। ਉਹ waheguru. ਵੀਰ ਜੀ, ਕਿੱਥੋਂ ਆਏ ਸੀਗੇ?
ਅਸੀਂ ਬਾਘੇ ਪੁਰਾਣੇ ਦੇ ਪਿੰਡ ਜੈ ਸਿੰਘ ਵਾਲਾ ਜੀ।
ਹਾਂ, ਅੱਛਾ।
ਹਾਂਜੀ।
ਕਿੰਨੇ ਕੁ ਭਿਆਨਕ ਬੈੱਡ ਸੋਰ ਸੀ ਜਦ ਆਏ ਸੀ?
ਬੈੱਡ ਸੋਰ ਬਹੁਤ ਬੁਰਾ ਸੀਗਾ ਥੱਲੇ।
ਕਿੰਨੇ ਮਹੀਨੇ ਹੋ ਗਏ ਹੈ?
ਸਾਨੂੰ ਛੇਵਾਂ ਮਹੀਨਾ ਚੱਲ ਪਿਆ ਜੀ।
6। ਪੈਸੇ ਕਿੰਨੇ ਲੱਗੇ ਹੈ?
ਪੈਸੇ ਕੁਛ ਵੀ ਨਹੀਂ ਲੱਗੇ, ਕਿਰਪਾ ਮਾਲਕ ਦੀ।
ਸੰਗਤ ਜੀ, ਪੈਸਾ ਕੋਈ ਨਹੀਂ ਲੱਗ ਰਿਹਾ, ਦੂਰੋਂ ਦੂਰੋਂ ਆ ਕੇ ਪੇਸ਼ੈਂਟ ਠੀਕ ਹੋ ਰਿਹਾ, ਤਾਂ ਹੋ ਪਾਉਂਦੇ ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਉਹਨਾਂ ਤੱਕ ਪਹੁੰਚਾ ਪਾਉਂਦੇ ਹੋ। ਤੁਹਾਡੇ ਕੋਲ ਵੀ ਵੀਡੀਓ ਪਹੁੰਚਿਆ ਸੀਗਾ, ਤੁਸੀਂ ਦੇਖਿਆ ਔਰ ਆ ਕੇ ਤੁਹਾਡੀ ਜਾਨ ਬਚੀ।
ਹਾਂਜੀ। ਹਾਂ ਹਾਂ, ਜਾਨ ਬਚੀ।
ਹੁਣ ਇਹ ਤੁਸੀਂ ਸੋਚਣਾ ਹੈ, ਕਿਆ ਤੁਸੀਂ ਵੀਡੀਓ ਸ਼ੇਅਰ ਕਰਕੇ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਕਰਨਾ ਚਾਹੁੰਦੇ ਹੋ? ਬਿਲਕੁਲ ਕਰਨਾ ਚਾਹੁੰਦੇ ਹੋ। ਇਹ ਅਨਮੋਲ ਅਸੀਸਾਂ ਪ੍ਰਾਪਤ ਕਰ ਸਕਦੇ ਹੋ ਆਨਲਾਈਨ ਸੇਵਾ ਨਿਭਾਉਂਦੇ ਹੋਏ, ਕਿਉਂਕਿ ਤੁਸੀਂ ਔਰ ਅਸੀਂ ਇੱਕ ਟੀਮ ਦੀ ਤਰ੍ਹਾਂ ਕੰਮ ਕਰਦੇ ਹਾਂ। ਇਹ ਬਹੁਤ ਜ਼ਰੂਰੀ ਹੈ। ਕਿੱਥੇ ਖੜ੍ਹੇ ਆਪਾਂ?
ਆਪਾਂ ਜੀ ਦੂਸਰੇ ਫਲੋਰ 'ਤੇ ਚੜੇ।
ਪਿੰਡ ਮਦਨਹੇੜੀ, ਖਰੜ ਦੇ ਲਾਗੇ, ਜ਼ਿਲ੍ਹਾ ਮੋਹਾਲੀ, ਜਿੱਥੇ ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਮੈਡੀਕਲ ਸੇਵਾਵਾਂ ਨਿਸ਼ੁਲਕ ਚੱਲਦੀਆਂ ਨੇ, ਤੁਹਾਡੇ ਸਹਿਯੋਗ ਦੇ ਨਾਲ ਚੱਲਦੀਆਂ ਨੇ।
ਮਦਨ ਹੇੜੀ ਖਰੜ ਦੇ ਨੇੜੇ ਮਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚੁ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਇਹ ਭੈਣ ਇੱਦਾਂ ਹੀ ਪਾਠ ਕਰਦੀ ਰਹਿੰਦੀ ਹੈ?
ਹਾਂਜੀ।
ਹਾਂ, ਪਾਠ ਕਰਦੀ ਰਹਿੰਦੀ ਹੈ।
ਹਾਂਜੀ। ਹਾਂਜੀ।
ਤੁਹਾਡਾ ਬੈੱਡ ਸੋਰ ਬਹੁਤ ਜ਼ਿਆਦਾ ਭਿਆਨਕ ਸੀਗਾ, ਠੀਕ ਹੋ ਗਏ?
ਹਾਂਜੀ। ਹਾਂਜੀ।
ਕਿਹੜਾ ਉਹ ਸੀਗਾ ਹਸਪਤਾਲ ਜਿੱਥੇ ਤੁਹਾਨੂੰ ਸਪੈਸ਼ਲਟੀ?
ਗੁਰੂ ਨਾਨਕ ਦੇਵ ਸਪੈਸ਼ਲਿਸਟ ਜੀ।
1.5 ਲੱਖ ਰੁਪਏ ਲੱਗਿਆ ਸੀ ਉੱਥੇ?
ਹਾਂਜੀ।
ਕਿੰਨੇ ਦਿਨ ਦਾ?
4 ਦਿਨ ਦਾ।
4 ਦਿਨ ਦਾ 1.5 ਲੱਖ ਰੁਪਏ ਲੁੱਟ ਲਿਆ ਸੀਗਾ। ਅੰਮ੍ਰਿਤਸਰ ਲੱਗੇ ਨੇ ਇਹ, ਤਰਨ ਤਾਰਨ ਲੱਗੇ।
ਤਰਨ ਤਾਰਨ ਜੀ। ਹਾਂਜੀ।
ਇਹ ਬਾਪੂ ਜੀ ਦੇ ਦੋਨੋਂ ਮੁੰਡੇ ਮੁੱਕਰ ਗਏ ਨਾਲ ਆਉਣ ਨੂੰ, ਦੋਨੋਂ ਮੁੰਡੇ। ਬਾਪੂ ਜੀ ਇਕੱਲੇ ਹੀ ਹੋ?
ਇਕੱਲੇ ਹਾਂ ਜੀ, ਇਕੱਲੇ ਹਾਂ ਜੀ।
ਹੈਂ, ਇਕੱਲੇ ਹੈ।
ਹਾਂਜੀ।
ਹੁਣ ਇਹ ਸਾਰੀ ਸੇਵਾਵਾਂ ਚੱਲ ਰਹੀਆਂ ਨੇ, ਲੇਕਿਨ ਇਹ ਸੰਗਤ ਤੱਕ ਪਹੁੰਚਾਏਗਾ ਕੌਣ? ਤੁਸੀਂ ਵੀਡੀਓ ਸ਼ੇਅਰ ਕਰਕੇ ਪਹੁੰਚਾਓਗੇ।
ਹਾਂਜੀ।
ਜੰਮੂ ਤੋਂ ਆਏ ਸੀਗੇ ਤੁਸੀਂ?
ਜੰਮੂ ਤੋਂ ਆਏ।
ਦੋਨੋਂ ਮੁੰਡੇ ਨਹੀਂ ਆਏ ਨਾਲ?
ਦੋਨੋਂ ਕੋਈ ਨਹੀਂ ਆਇਆ ਜੀ, ਇੱਕ ਆਇਆ।
ਰਿਸ਼ਤੇ ਇੱਦਾਂ ਪਾਣੀ ਹੋ ਚੁੱਕੇ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਕਿਆ ਕਹੀਏ ਕਿਸੇ ਨੂੰ, ਕਿ ਨਹੀਂ ਬਾਪੂ?
ਹਾਂਜੀ।
ਹਾਂ, ਸਾਡੇ ਨਾਲ ਬਾਪੂ ਪੱਕੇ ਹੀ ਆ।
ਹਾਂਜੀ।
ਹੁਣ ਡਾਕਟਰ ਹਰਸਿਮਰਨ ਆ ਗਏ ਹੈ, ਤੁਹਾਡੀ ਫਿਜ਼ੀਓਥੈਰੇਪੀ ਚੱਲੂਗੀ।
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਰਾ ਕੁਝ ਆਪਣੀ ਕਿਰਿਆ ਆਪ ਕਰਨ ਲੱਗ ਜਾਓਗੇ ਬੜੀ ਜਲਦੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਮਹਾਰਾਜ ਬਾਬਾ ਮਿਹਰ ਕਰੇ।
ਸਭ ਨੂੰ ਐਂ ਹੀ ਲੱਗਦਾ ਨਾ ਮੇਰਾ ਦੁੱਖ ਵੱਡਾ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਬੇਟੀ ਦਾ ਦੁੱਖ ਦੇਖਿਆ ਕਿੱਡਾ ਹੈ ਨਾ, ਕਿੱਡਾ ਵੱਡਾ ਦੁੱਖ ਹੈ ਉਹਦਾ।
ਹਾਂਜੀ। ਬਹੁਤ ਬਹੁਤ ਵੱਡਾ ਵਾ ਜੀ, ਸਾਡਾ ਤਾਂ ਕੁਛ ਵੀ ਨਹੀਂ ਹੈ।
ਘਰੇ ਐਂ ਲੱਗਦਾ ਸੀ ਨਾ ਕਿ ਮੇਰਾ ਦੁੱਖ ਬਹੁਤ ਵੱਡਾ ਹੈ, ਇੱਥੇ ਆ ਕੇ ਚੱਲਦਾ ਨਾ ਪਤਾ ਕਿ ਦੁਨੀਆ 'ਚ ਕਿੱਡੇ ਕਿੱਡੇ ਦੁੱਖ ਪਏ ਆ ਵੱਡੇ।
ਹਾਂਜੀ। ਹਾਂਜੀ। ਹਾਂਜੀ।
ਸੰਗਤ ਜੀ ਨਾਲ ਜੁੜੋ, ਕਿਰਪਾ ਕਰੋ, ਨਾਲ ਜੁੜੋ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਬਹੁਤ ਜ਼ਿਆਦਾ ਸਹਿਯੋਗ ਦੀ ਲੋੜ ਹੈ।
Waheguru ji ਕਾ
ਖਾਲਸਾ waheguru ji ਕੀ ਫਤਿਹ।
ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, waheguru ਸੱਚਾ ਪਾਤਸ਼ਾਹ ਮਿਹਰ ਕਰੇ ਗੁਰੂ ਰਾਮਦਾਸ।
ਭੈਣੇ ਕੀ ਹਾਲ ਚਾਲ ਨੇ? ਗੱਲ ਕਰ ਸਕਦਾ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮੇਰੀ ਭੈਣ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਸਭ ਚੜ੍ਹਦੀ ਕਲਾ। ਮੈਂ ਕੈਮਰਾ ਔਨ ਕੀਤਾ ਹੈ, ਕਰ ਰੱਖ ਸਕਦਾ ਔਨ?
ਹਾਂਜੀ।
ਗੱਲ ਕਰ ਸਕਦੇ ਆਪਾਂ?
ਹਾਂਜੀ।
ਅੱਛਾ, ਮੈਂ ਦਿਖ ਰਿਹਾ ਇਸ ਟਾਈਮ?
ਨਹੀਂ, ਬਿਲਕੁਲ ਨਹੀਂ।
ਬਿਲਕੁਲ ਨਹੀਂ। ਅੱਛਾ, ਇੱਕ ਗੱਲ ਦੱਸਾਂ, ਜਿੱਥੇ ਰਿਸ਼ਤਿਆਂ ਦੀ ਧੱਜੀਆਂ ਉੜੀਆਂ ਹੁੰਦੀਆਂ ਦੇਖਦੇ ਆ, ਉੱਥੇ ਬਹੁਤ ਚੰਗੀ ਗੱਲ ਹੈ ਕਿ ਇਹਨਾਂ ਦੇ ਹਸਬੈਂਡ ਭਾਈ ਸਾਹਿਬ ਹੁਣੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਉਹ ਤੁਹਾਡੇ ਉਸ ਦਿਨ ਸਹੁਰੇ ਆਏ ਸੀਗੇ।
ਸਹੁਰਾ ਸਾਹਿਬ ਸੀ, ਸੱਸ ਸੀ।
ਹਾਂ, ਮੈਂ ਉਹਨਾਂ ਦੀ ਹਿੰਮਤ ਦੇਖੀ, ਮੈਂ ਮਤਲਬ ਕਿ ਮੈਂ ਵੀ ਬੜਾ ਹੈਰਾਨ ਹੋਇਆ ਨਾ ਅੱਜ ਕੱਲ੍ਹ ਦੇ ਸਮੇਂ ਦੇ ਮਤਲਬ ਕਿ ਇਹਨਾਂ ਦੇ ਸਹੁਰਾ ਪਰਿਵਾਰ ਇੰਨਾ ਡਟ ਕੇ ਖੜ੍ਹਾ ਨਾ, ਕਮਾਲ ਦੀ ਗੱਲ ਹੈ। ਮਤਲਬ ਆਪਣੇ ਆਪ 'ਚ ਮਿਸਾਲ ਕਾਇਮ ਕਰਤੀ ਉਹਨਾਂ ਨੇ।
ਹਮ।
ਕਾਫੀ ਸਮੇਂ ਬਾਅਦ ਇਹ ਚੀਜ਼ ਦੇਖੀ ਭੈਣੇ ਅਸੀਂ, ਹੈ ਨਾ, ਬੜੀ ਖੁਸ਼ੀ ਹੋਈ ਸਾਨੂੰ।
ਮੈਂ ਉੱਦਣ ਮੈਂ ਬਿਲਕੁਲ ਡੋਲ ਚੁੱਕੀ ਸੀ, ਪਰ ਉਹਨਾਂ ਨੇ ਇੰਨੀ ਕੁ ਹਿੰਮਤ ਦਿੱਤੀ ਹੈ ਕਿ ਬੈਠੀ ਹੋਈ ਹਾਂ ਵੀ ਮੈਂ ਇਲਾਜ ਕਰਾਉਣਾ ਹੈ।
ਨਾ ਨਾ ਮੇਰੀ ਭੈਣ, ਮੈਂ ਵੀ ਤਾਂ ਫਿਰ ਖਾਸੇ ਕੌੜੇ ਬੋਲ ਬੋਲੇ ਤੁਹਾਨੂੰ, ਹੈਂ, ਤੁਹਾਡੇ ਫਾਇਦੇ ਲਈ ਹੈ ਨਾ।
ਨਹੀਂ ਨਹੀਂ, ਫਾਇਦੇ ਲਈ ਹੈ।
ਹਾਂ, ਸਿਆਣਿਆਂ ਦਾ ਕਿਹਾ ਹੋਇਆ ਨਾ, ਪਹਿਲਾਂ ਕੌੜਾ ਲੱਗਦਾ, ਲੇਕਿਨ ਲੰਬੇ ਸਮੇਂ ਦੇ ਹਿਸਾਬ ਦੇਖੋਗੇ ਨਾ, ਤੁਹਾਡਾ ਫਾਇਦਾ ਹੀ ਹੋਣਾ ਉਸ 'ਚ।
ਹਾਂਜੀ। ਠੀਕ ਹੈ।
ਬੇਟੀ ਨਾਲ ਗੱਲ ਹੁੰਦੀ ਹੈ?
ਹਾਂਜੀ, ਹੁੰਦੀ ਹੈ। ਉਹ ਕਹਿੰਦੀ ਹੈ, ਮੰਮਾ ਮੈਂ ਰੋਜ਼ ਗੁਰਦੁਆਰੇ ਜਾਂਦੀ ਹਾਂ। ਮੈਂ ਕਹਿੰਦੀ ਹਾਂ ਮੰਮਾ ਠੀਕ ਹੋਏਗੀ। ਤਾਂ
ਸਾਡੇ ਵੀਡੀਓ ਫਿਰ ਤੁਸੀਂ ਆਵਾਜ਼ ਸੁਣਦੇ ਹੁੰਦੇ ਹੋ ਵੀਡੀਓ 'ਤੇ?
ਹਾਂਜੀ, ਪਹਿਲੇ ਮੈਨੂੰ ਦੀਪ ਕਹਿੰਦੇ ਸੀ ਤੂੰ ਚੱਲ ਜਾ, ਮੈਂ ਕਿਹਾ ਹੁਣ ਨਹੀਂ ਕਿਤੇ ਜਾਣਾ।
ਅੱਛਾ,
ਮੈਂ ਬੜੀ ਜਗ੍ਹਾ ਤੇ ਜਾ ਜਾ ਵੇਖਿਆ ਦੀਪ, ਮੈਂ ਬੜਾ ਨੁਕਸਾਨ ਕਰਾ ਚੁੱਕੀ ਹਾਂ। ਫਿਰ ਮੈਂ ਤੁਹਾਡੀ ਇੱਕ ਵੀਡੀਓ, ਦੋ ਵੀਡੀਓ ਦੀ ਸੁਣੀ ਤੇ ਦੀ ਮੈਨੂੰ ਪਾਉਂਦੇ ਰਹਿੰਦੇ ਹੁੰਦੇ ਸੀ, ਤੂੰ ਸੁਣ ਇਹਨਾਂ ਨੂੰ, ਸੁਣ ਸਮਝ।
ਸੁਣੀ ਸਿਰਫ। ਮੈਂ ਦੱਸ ਦੇਣਾ ਸੰਗਤ ਨੂੰ, ਯਾਦ ਦਵਾ ਦੇਣਾ, ਭੈਣ ਦੀ ਅੱਖਾਂ ਦੀ ਰੌਸ਼ਨੀ ਇਸ ਟਾਈਮ ਨਹੀਂ ਹੈ, ਨਹੀਂ ਦੇਖ ਪਾਉਂਦੇ। ਅੱਛਾ, ਫਿਰ ਦੇਖਦੇ ਹੁੰਦੇ ਸੀ ਕਿੰਨਾ ਕੁ ਫਿਰ ਉਹਦੇ ਨਾਲ ਹੌਸਲਾ ਵੱਧਦਾ ਸੀ?
ਫਿਰ ਮੈਂ ਕੰਨ ਲਾਗੇ ਕਰਨਾ, ਮੈਨੂੰ ਸੁਣਨੀ, ਮੈਨੂੰ ਹਿੰਮਤ ਮਿਲਣੀ। ਫਿਰ ਮੇਰਾ ਮਨ ਬਣਿਆ ਕਿ ਨਹੀਂ, ਮੈਂ ਜਾਣਾ ਹੈ। ਫਿਰ ਮੈਂ ਇੱਥੇ ਆਈ, ਜਦੋਂ ਪਹਿਲੇ ਦਿਨ ਆਈ ਮੈਨੂੰ ਬਹੁਤ ਫਰਕ ਨਜ਼ਰ ਆਇਆ। ਫਿਰ ਮੈਂ ਕਿਹਾ ਮੈਂ ਜਾਣਾ ਹੀ ਜਾਣਾ ਹੈ, ਜੋ ਮਰਜ਼ੀ ਹੋ ਜੇ।
ਬਹੁਤ ਸ਼ੁਕਰ ਭੈਣੇ, ਬਹੁਤ ਸ਼ੁਕਰ।
ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਕਿ ਮੈਨੂੰ ਇੱਕ ਉਮੀਦ ਮਿਲ ਗਈ ਹੈ ਕਿ ਮੈਂ ਠੀਕ ਹੋਣਾ, ਨਹੀਂ ਤੇ ਮੈਂ ਇੱਕਦਮ ਹਾਰ ਗਈ ਸੀ ਕਿ ਨਹੀਂ, ਹੁਣ ਨਹੀਂ ਹੋਣਾ ਹੈਗਾ।
ਸੰਗਤ ਜੀ, ਉਹ ਸਮਾਂ ਸਮਝੋ ਜਦ ਭੈਣ ਘਰੇ ਹਿੰਮਤ ਹਾਰ ਕੇ ਬੈਠੀ ਹੋਈ ਹੈ, ਤੁਸੀਂ ਵੀਡੀਓ ਸਾਂਝਾ ਕਰ ਰਹੇ ਹੋ ਔਰ ਇੱਦਾਂ ਦੀਆਂ ਭੈਣਾਂ ਕੋਲ ਪਹੁੰਚ ਰਿਹਾ ਔਰ ਉਹ ਕਿੱਡਾ ਵੱਡਾ ਹੌਸਲਾ ਹੁੰਦਾ ਨਾ, ਹਨਾ, ਜਦ ਬੰਦਾ ਇਹ
ਬਹੁਤ ਵੱਡਾ ਹੌਸਲਾ। ਮੈਂ ਕਹਿੰਦੀ ਕਿ waheguru ਕਿਸੇ ਨਾ ਕਿਸੇ ਰੂਪ 'ਚ ਆਉਂਦਾ ਹੈ ਤੇ ਮੈਂ ਤੁਹਾਡੇ 'ਚ ਵੇਖਿਆ ਹੋਇਆ ਹੈ।
ਉਹ
ਮੈਂ ਤੁਹਾਨੂੰ ਉਹਨਾਂ ਦਾ ਅਹੁਦਾ ਦਿੰਦੀ ਹਾਂ, ਤੁਸੀਂ ਬਹੁਤ ਰੱਬੀ ਰੂਪ ਹੋ, ਇੱਦਾਂ ਦੀ ਰੂਹ ਕਿਤੇ ਕਿਤੇ ਮਿਲਦੀ ਹੈ ਤੇ ਮੈਨੂੰ ਆਪਣੇ ਮੇਰਾ ਬਹੁਤ ਤੁਹਾਡੇ ਸਾਹਮਣੇ ਆ, ਮੈਂ ਚੰਗੀ ਭਲੀ ਤੁਰਦੀ ਫਿਰ।
waheguru, ਮੈਂ ਜਦ ਗੁਰਸਿੱਖਾਂ ਨਾਲ ਇਸ ਬਾਰੇ ਵਿਚਾਰ ਵਟਾਂਦਰਾ ਕਰਦਾ ਨਾ, ਮੈਂ ਕਿਹਾ ਮੇਰੇ ਵਰਗਾ ਨਲਾਇਕ ਬੱਚਾ ਗੁਰੂ ਸਾਹਿਬ ਦਾ ਔਰ ਸੰਗਤ ਨੂੰ ਮੇਰੇ ਦੇ ਵਿੱਚ ਅਕਾਲ ਪੁਰਖ ਦਾ ਅੰਸ਼ ਦਿਖਣ ਲੱਗ ਜਾਂਦਾ ਨਲਾਇਕ ਬੱਚੇ 'ਚ।
ਦਿਖਦਾ ਹੈ ਸਾਨੂੰ। ਸਾਨੂੰ ਦਿਖਦਾ ਹੈ।
ਮਤਲਬ ਕਿ ਮਹਾਨ ਨੇ ਉਹ ਰੂਹਾਂ ਜਿਹਨੂੰ ਮੇਰੇ ਵਰਗੇ ਨਲਾਇਕ ਦੇ ਵਿੱਚ ਅਕਾਲ ਪੁਰਖ ਦਾ ਅੰਸ਼ ਦਿਖਦਾ ਨਾ।
ਮੈਂ ਤੁਹਾਡੇ ਬਾਰੇ ਜਦੋਂ ਸੁਣਦੀ ਨਾ, ਮੈਂ ਤੁਹਾਡੇ ਬਾਰੇ ਜਦੋਂ ਸੁਣਦੀ, ਮੇਰੇ ਰੋਂਗਟੇ ਖੜੇ ਹੋ ਜਾਂਦੇ ਆ ਕਿ
ਜੀ ਨਹੀਂ, ਬਹੁਤ ਸ਼ੁਕਰ ਮੇਰੀ ਭੈਣ, ਬਹੁਤ ਸ਼ੁਕਰ ਮੇਰੀ ਭੈਣ, ਇੰਨਾ ਮਾਣ ਦੇਣ ਲਈ ਬਹੁਤ ਸ਼ੁਕਰ।
ਨਹੀਂ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਕਿ ਮੈਨੂੰ ਇੱਕ ਉਮੀਦ ਮਿਲ ਗਈ ਕਿ ਮੈਂ ਠੀਕ ਹੋ ਸਕਦੀ ਹਾਂ, ਨਹੀਂ ਤੇ ਪਈ ਹੋਈ ਸੀ ਇੱਕ ਲਾਸ਼ ਬਣ ਕੇ ਮੰਜੀ ਦੇ ਉੱਤੇ। ਮੇਰਾ ਕਿਸੇ ਨਾਲ ਬੋਲਣ ਨੂੰ ਜੀਅ ਨਹੀਂ ਕਰਦਾ ਹੁੰਦਾ ਕਿ ਮੇਰੀ ਜ਼ਿੰਦਗੀ ਬਰਬਾਦ ਹੋ ਚੁੱਕੀ ਹੈ। ਹੁਣ ਮੈਂ ਹੱਸਦੀ ਹਾਂ, ਖੇਡਦੀ ਹਾਂ।
ਭੈਣੇ, ਆਪਾਂ ਜ਼ਿੱਦ ਫੜ ਕੇ ਚੱਲਣਾ, ਠੀਕ ਹੈ? ਆਪਾਂ ਠੀਕ ਹੋਣਾ ਬੇਟੀ ਲਈ, ਠੀਕ ਹੈ?
ਸਿੱਧ ਫੜਦੀ। ਹਾਂਜੀ, ਉਹਦੇ ਲਈ।
ਹਾਂ, ਹੋਣਾ ਆਪਾਂ ਤੁਹਾਡੇ ਹੈ। ਦੇਖੋ, ਤੁਸੀਂ ਆਪਣੇ ਹਸਬੈਂਡ ਨੂੰ ਕਿਆ, ਉਹਨੇ ਦੇਖੋ ਕਿੰਨੀ ਮਿਹਨਤ ਕਰਕੇ ਕਿੰਨੇ ਹਾਂ ਹਾਂ
ਉਹਨਾਂ ਨੇ ਮੈਨੂੰ ਕਿਹਾ ਕਿ 3 ਮਹੀਨੇ ਬਾਅਦ ਮੈਂ ਆਉਣਾ ਹੈ, 3 ਮਹੀਨੇ ਬਾਅਦ waheguru ਕਰੇ ਤੂੰ ਇੱਥੋਂ ਤੁਰ ਕੇ ਜਾਵੇਂ, ਮੈਂ ਤੈਨੂੰ ਖੁਦ ਲੈਣ ਆਵਾਂ।
ਹਾਂ, ਠੀਕ ਹੈ, ਉਹਨੂੰ ਦਿਖਾਣਾ ਹੈ ਕਰਕੇ, ਹੈ ਨਾ?
ਹਾਂਜੀ।
ਤਾਂ ਹੀ ਉਹਨਾਂ ਨੂੰ ਵੀ ਖੁਸ਼ੀ ਹੋਊਗੀ ਨਾ, ਸਾਨੂੰ ਵੀ, ਡਾਕਟਰ ਹਰਸਿਮਰਨ ਨੂੰ, ਭੈਣਾਂ ਨੂੰ, ਇੱਥੇ ਸਾਰਿਆਂ ਨੂੰ ਖੁਸ਼ੀ ਹੋਊਗੀ, ਹੈ ਨਾ?
ਹਾਂਜੀ। ਉਹਨਾਂ ਨੇ ਤੁਹਾਡੇ ਤੇ ਬਹੁਤ ਉਹਨਾਂ ਨੂੰ ਯਕੀਨ ਆ ਕਿ ਉਹ ਮੈਨੂੰ ਕਿਤੇ ਘੱਲਦੇ ਨਹੀਂ ਆ।
waheguru
ਉਹਨਾਂ ਦਾ ਇੰਨਾ ਕੁ ਯਕੀਨ ਟੁੱਟਿਆ ਹੋਇਆ ਨਾ ਕਿ ਜਿੱਦਾਂ ਦੇ ਮੇਰੇ ਨਾਲ ਕੰਮ ਹੋਏ ਆ ਕਿ ਉਹ ਮੈਨੂੰ ਕਿਤੇ ਨਹੀਂ ਘੱਲਦੇ। ਇੱਥੇ ਉਹਨਾਂ ਨੇ ਬੜੀ ਹਿੰਮਤ ਨਾਲ ਮੈਨੂੰ ਘੱਲਿਆ ਕਿ ਇੱਕ ਯਕੀਨ ਦੇ ਕਰਕੇ ਉਹਨਾਂ ਨੂੰ ਤੁਹਾਡੇ ਤੇ ਇੰਨਾ ਯਕੀਨ ਆ।
waheguru, ਬਹੁਤ ਸ਼ੁਕਰ ਹੈ ਨਾ ਸੰਗਤ ਦਾ, ਬਹੁਤ ਸ਼ੁਕਰ ਹੈ waheguru.
ਪਰ ਮੈਂ ਤੇ ਤੁਹਾਡੇ ਗਾੜੀ ਮੈਂ ਕਹਿੰਦੀ ਹਾਂ ਕਿ ਮੈਨੂੰ ਤੁਹਾਡੇ 'ਚ ਰੱਬ ਦਿਸਦਾ ਹੈ। ਬਹੁਤ ਤੁਸੀਂ ਬਹੁਤ ਜ਼ਿਆਦਾ ਉਹ ਆ ਕਿ ਇੰਨੀ ਸੇਵਾ ਕੋਈ ਨਹੀਂ ਕਰਦਾ ਜਿੰਨੀ ਤੁਸੀਂ ਕਰਦੇ ਹੋ।
waheguru, ਬਹੁਤ ਸ਼ੁਕਰ ਮੇਰੀ ਭੈਣ। ਉਹੀ
ਧੰਨਵਾਦ waheguru.
ਬਹੁਤ ਸ਼ੁਕਰ ਮੇਰੀ ਭੈਣ, ਬਹੁਤ ਸ਼ੁਕਰ। ਆਪਾਂ ਇਕੱਠੇ ਹੋ ਕੇ ਅੱਗੇ ਵਧਣਾ, ਠੀਕ ਹੈ? ਸਾਰਿਆਂ ਦੀ ਉਮੀਦਾਂ ਤੇ ਖਰਾ ਉਤਰਨਾ, ਠੀਕ ਹੈ?
ਮੈਂ ਕਹਿੰਦੀ ਹਾਂ ਕਿ ਤੁਸੀਂ ਮੇਰੇ ਲਈ ਸਭ ਕੁਝ ਹੋ, ਸਭ ਕੁਝ।
ਹੋ waheguru.
ਮੈਂ ਬਿਲਕੁਲ ਹਾਰ ਗਈ ਸੀ ਵੀਰੇ, ਮੇਰੇ 'ਚ ਬਿਲਕੁਲ ਹਿੰਮਤ ਨਹੀਂ।
ਨਹੀਂ ਨਹੀਂ, ਆਪਾਂ ਅੱਖੇ ਇਕੱਠੇ ਹੋ ਕੇ ਵਧਾਂਗੇ, ਪੱਕਾ ਵਧਾਂਗੇ ਨਾ।
ਸੱਚੇ ਪਾਤਸ਼ਾਹ ਨੇ ਮੇਰੀ ਇੰਨੀ ਕੁ ਸੁਣੀ, ਮੈਂ ਤੁਹਾਡੇ ਨਾਲ ਮਿਲੀ ਹਾਂ ਕਿ ਮੈਨੂੰ ਬਹੁਤ, ਜਦੋਂ ਤੁਸੀਂ ਮੇਰੇ ਕੋਲ ਆਉਂਦੇ ਹੋ ਮੇਰੇ 'ਚ ਬਹੁਤ ਹਿੰਮਤ ਆ ਜਾਂਦੀ ਹੈ, ਬਹੁਤ ਜ਼ਿਆਦਾ। ਭਾਵੇਂ ਮੈਨੂੰ ਕੌੜੇ ਬੋਲ ਬੋਲਦੇ ਹੋ, ਪਰ ਪਤਾ ਨਹੀਂ ਮੈਨੂੰ ਕਿਉਂ ਚੰਗੇ ਲੱਗਦੇ ਹੋ।
ਸ਼ੁਕਰ ਹੈ ਗੁਰੂ ਸਾਹਿਬ ਨੇ ਇਸ ਖਾਲੀ ਭਾਂਡੇ 'ਚ ਨਾ ਇੰਨਾ ਇੰਨਾ ਕੁਛ ਬਖਸ਼ਤਾ, ਸ਼ੁਕਰ ਹੈ ਗੁਰੂ ਸਾਹਿਬ ਦਾ।
ਮੇਰੀ ਛੋਟੀ ਜਿੰਨੀ ਧੀ, ਮੇਰੀ ਨਿੱਕੀ ਜਿੰਨੀ ਧੀ ਆ, ਉਹ ਤੁਹਾਡੀਆਂ ਵੀਡੀਓਜ਼ ਵੇਖਦੀ, ਉਹਨੂੰ ਹਿੰਮਤ ਮਿਲਦੀ ਤੁਹਾਡੀਆਂ ਵੀਡੀਓਜ਼ ਵੇਖ ਕੇ।
waheguru.
ਉਹ ਕਿੰਨੀ ਨਿੱਕੀ ਆ। ਤੁਸੀਂ ਬਹੁਤ ਬਹੁਤ ਜ਼ਿਆਦਾ ਚੰਗੇ ਹੋ, ਬਹੁਤ ਜ਼ਿਆਦਾ।
ਨਹੀਂ ਨਹੀਂ, ਗੁਰੂ ਸਾਹਿਬ ਦਾ ਬਹੁਤ
ਮੈਂ ਤੁਹਾਡਾ ਕਿੰਨਾ ਕੁ ਧੰਨਵਾਦ ਕਰਾਂ, ਮੈਨੂੰ ਨਹੀਂ ਪਤਾ ਹੈਗਾ ਵੀ।
ਗੁਰੂ ਸਾਹਿਬ ਦਾ ਬਹੁਤ ਨਲਾਇਕ ਬੱਚਾ ਮੈਂ, ਬਹੁਤ ਨਲਾਇਕ ਬੱਚਾ, ਖਾਲੀ ਭਾਂਡਾ ਹੈ। ਕੁਛ ਹੋ ਜਾਵੇ ਸ਼ਾਇਦ ਹੈ ਨਾ, ਕੁਛ ਹੋ ਜਾਵੇ।
ਨਹੀਂ, ਜਿੰਨਾ ਕੁ ਤੁਹਾਨੂੰ ਯਕੀਨ ਆ, ਮੈਂ ਇੱਥੋਂ ਭਰੀ ਝੋਲੀ ਹੀ ਜਾਊਂਗੀ, ਮੈਂ ਖਾਲੀ ਝੋਲੀ ਇੱਥੋਂ ਨਹੀਂ ਜਾਊਂਗੀ।
ਤੇਰਾ ਸ਼ਾਬਾਸ਼। waheguru. ਨਹੀਂ ਨਹੀਂ, ਮੈਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਤਾਂ, ਮੈਨੂੰ ਗੁਰੂ ਸਾਹਿਬ ਤੇ ਬਹੁਤ ਯਕੀਨ ਹੈ, ਆਪਣੇ ਬੱਚਿਆਂ ਨੂੰ ਇੱਦਾਂ ਖਾਲੀ ਹੱਥ ਨਹੀਂ ਮੋੜਨਗੇ।
ਚਲੋ waheguru, ਮੈਂ ਕਿੰਨੀ ਕਿਸੇ ਵੇਲੇ ਡੋਲ ਜਾਂਦੀ ਹਾਂ, ਪਰ waheguru ਆਪਣਾ ਹਮੇਸ਼ਾ ਹੱਥ ਰੱਖਣ।
ਨਹੀਂ ਨਹੀਂ, ਮੈਂ ਦੇਖ ਰਿਹਾ ਤੁਸੀਂ ਨਾਮ ਸਿਮਰਨ ਕਰ ਰਹੇ ਸੀ, ਤਾਂ ਫਿਰ ਮੈਂ ਕਿਹਾ ਡਿਸਟਰਬ ਨਾ ਕਰਾਂ, ਹੈ ਨਾ।
ਨਹੀਂ, ਉਹ 24 ਘੰਟੇ ਚੱਲਦਾ ਹੈ।
ਹਾਂ, ਉਹ waheguru, ਬਹੁਤ ਚੰਗੀ ਗੱਲ ਹੈ waheguru, ਬਹੁਤ ਚੰਗੀ ਗੱਲ ਹੈ। ਮੈਂ ਅੱਗੇ ਮਿਲਣਾ ਮਾੜਾ ਜਿਹਾ ਹੋਰਾਂ ਨੂੰ।
ਹਾਂਜੀ।
ਬਹੁਤ ਸ਼ੁਕਰ ਭੈਣੇ, ਬਹੁਤ ਸ਼ੁਕਰ waheguru. ਸੰਗਤ ਜੀ, ਬੇਨਤੀਆਂ ਨੇ, ਤੁਸੀਂ ਆਪਣਾ ਫਰਜ਼ ਨਿਭਾ ਦਿਓ, ਹੈ ਨਾ। ਪਤਾ ਨਹੀਂ, ਮੈਂ ਬਹੁਤ ਛੋਟਾ ਮਹਿਸੂਸ ਕਰਦਾ ਆਪਣੇ ਆਪ ਨੂੰ, ਬਹੁਤ ਛੋਟਾ ਮਹਿਸੂਸ ਕਰਦਾ। ਇਹ ਮਹਾਨ ਰੂਹਾਂ ਨੇ ਜਿਨ੍ਹਾਂ ਨੂੰ ਮੇਰੇ ਅੰਦਰ ਅਕਾਲ ਪੁਰਖ ਦਾ ਅੰਸ਼ ਦਿਖ ਜਾਂਦਾ ਹੈ। ਕਮਾਲ ਦੀਆਂ ਰੂਹਾਂ ਨੇ, ਕਮਾਲ ਦੀਆਂ ਰੂਹਾਂ ਨੇ, ਇਹ ਕਮਾਲ ਦੀਆਂ ਰੂਹਾਂ ਨੇ ਨਾ। ਅਕਾਲ ਪੁਰਖ ਦਾ ਬਹੁਤ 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 ਸ਼ੁਕਰ ਹੈ ਨਾ, ਐਡਾ ਜੋਗਾ ਬਲ ਬਖਸ਼ਤਾ। ਹਾਂ waheguru. ਫਿਜ਼ੀਓਥੈਰੇਪੀ ਹਾਲ ਉੱਪਰ ਚਲੇ ਗਿਆ, ਤਾਂ ਥੋੜ੍ਹਾ ਜਿਹਾ ਇਹ ਨਵਾਂ ਹਾਲ ਰੈਡੀ ਕਰ ਦਿੱਤਾ ਗਿਆ। ਤੁਸੀਂ ਦੇਖ ਪਾ ਰਹੇ ਹੋ ਨਾ, ਬਹੁਤ ਸਾਰੇ ਪੇਸ਼ੈਂਟ ਲਗਾਤਾਰ ਕਾਲਸ ਕਰ ਰਹੇ ਹੈ, ਲਗਾਤਾਰ ਕਾਲ, ਬੈੱਡ ਚਾਹੀਦਾ, ਬੈੱਡ ਚਾਹੀਦਾ। ਅੱਜ ਕਿਆ ਤਰੀਕ ਹੈ ਵੀਰੇ, ਪਤਾ ਕੁਛ ਤਰੀਕ ਕੀ ਅੱਜ? 19 ਤਰੀਕ ਹੈ, ਯਾਨੀ 19 ਜੁਲਾਈ 2025। ਸਿਰਫ ਅਗਲੇ 3 ਕੁ ਦਿਨ ਦੇ ਵਿੱਚ ਆ ਪੂਰਾ ਵਾਰਡ ਸ਼ੁਰੂ ਹੋਣ ਲੱਗਿਆ। ਪਿੱਛੇ ਵੀ ਦਿਖਾ ਦਿਓ, ਇਹ 20 ਬੈੱਡ ਦਾ ਵਾਰਡ ਹੈ, ਇਹ ਸ਼ੁਰੂ ਹੋਣ ਲੱਗਿਆ ਹੈ। ਠੀਕ ਹੈ ਜੀ। ਜਿਹੜੇ ਪੇਸ਼ੈਂਟ ਨੇ ਆਉਣਾ ਹੈ, ਕਾਲ ਕਰਨੀ ਹੈ, ਇੱਥੇ ਰੂਲਸ ਰੈਗੂਲੇਸ਼ਨ ਨੇ, ਮਰਿਆਦਾ ਹੈ, ਤੁਹਾਨੂੰ ਪਤਾ ਹੈ। ਲਾਈਵ ਜੁੜੇ ਹੋਏ ਆ ਤੁਹਾਡੇ ਨਾਲ ਮਦਨਹੇੜੀ ਤੋਂ, ਠੀਕ ਹੈ, ਕਿ ਲੋਕ ਲਗਾਤਾਰ ਪੁੱਛਦੇ ਕਿੱਥੇ ਹੈ, ਕਿੱਥੇ ਹੈ। ਸਾਰੀ ਸੇਵਾਵਾਂ ਨਿਸ਼ੁਲਕ ਚੱਲਦੀਆਂ ਨੇ ਸੰਗਤ ਦੇ ਸਹਿਯੋਗ ਦੇ ਨਾਲ, ਕੋਈ ਪੈਸਾ ਨਹੀਂ ਲਿਆ ਜਾਂਦਾ, ਕੋਈ ਪੈਸਾ ਨਹੀਂ ਲਿਆ ਜਾਂਦਾ।
ਤੁਹਾਡੇ ਸਹਿਯੋਗ ਦੇ ਨਾਲ ਚੱਲਦੀ ਹੈ। ਸਾਥ ਦਿਓ, ਬਸ ਸਾਥ ਦਿਓ, ਵੀਡੀਓ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਾਓ ਤਾਂ ਕਿ ਲੋਕੀ ਇਸ ਸੇਵਾ ਦਾ ਲਾਭ ਉਠਾ ਸਕਣ, ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਜਿਨ੍ਹਾਂ ਦੇ ਥੱਲੜੇ ਪਾਸੇ ਸੁੰਨ ਹੋ ਜਾਂਦੇ ਹੈ, ਭਿਆਨਕ ਭਿਆਨਕ ਵੱਡੇ ਵੱਡੇ ਬੈੱਡ ਸੋਰ ਹੋ ਜਾਂਦੇ ਨੇ, ਉਹਨਾਂ ਦਾ ਸੇਵਾ ਸਹਿਯੋਗ ਚੱਲਦਾ। ਸਾਡਾ ਜ਼ਰੂਰ ਸਾਥ ਦਿਓ, ਆਨਲਾਈਨ ਵੀਡੀਓ ਸਾਂਝੇ ਕਰੋ, ਸੇਵਾ ਦੇ ਵਿੱਚ ਪਾਰਟਿਸਿਪੇਟ ਕਰੋ। ਚੰਡੀਗੜ੍ਹ, ਮੋਹਾਲੀ, ਕੁਰਾਲੀ, ਰੋਪੜ, ਪਟਿਆਲੇ ਇਸ ਸਾਈਡ ਤੋਂ ਆਉਂਦੇ ਹੋ, ਪਲੀਜ਼ ਸਾਡੇ ਨਾਲ ਆਓ। ਤੁਸੀਂ ਸਿਰਫ ਗੂਗਲ ਤੇ ਲਿਖਣਾ Serve Humanity Serve God, ਆ ਲਿਖੋਗੇ ਸਾਰਾ ਕੁਝ ਖੁੱਲ ਜਾਏਗਾ, ਸਾਰਾ ਕੁਝ, ਸਾਰੇ ਐਡਰੈਸ ਖੁੱਲ ਜਾਣਗੇ, ਲੋਕੇਸ਼ਨ ਖੁੱਲ ਜਾਏਗੀ। ਇੱਥੇ ਆਓ, ਸੇਵਾ ਦੇ ਵਿੱਚ ਵੀ ਪਾਰਟਿਸਿਪੇਟ ਕਰੋ। ਸਾਨੂੰ ਸੰਗਤ ਦੇ ਸੇਵਾ ਦੇ, ਸੰਗਤ ਦੇ ਓਟ ਆਸਰੇ ਦੇ, ਅਕਾਲ ਪੁਰਖ ਦੇ, ਸੰਗਤ ਦੇ ਪਿਆਰ ਦੀ ਬਹੁਤ ਲੋੜ ਹੈ, ਉਹਨਾਂ ਦੇ ਸਾਥ ਦੀ ਬਹੁਤ ਲੋੜ ਹੈ। ਜ਼ਰੂਰ ਨਾਲ ਜੁੜੋ, ਵੀਡੀਓ ਨੂੰ ਸਾਂਝੇ ਕਰਨਾ ਬਿਲਕੁਲ ਨਾ ਭੁੱਲੋ। ਤੁਹਾਡਾ ਇੱਕ ਇੱਕ ਵੀਡੀਓ ਸ਼ੇਅਰ ਕੀਤਾ ਹੋਇਆ ਗਰੁੱਪਾਂ ਦੇ ਵਿੱਚ ਲਿੰਕ, ਚਾਹੇ ਤੁਸੀਂ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਕਰ ਰਹੇ ਹੋ, ਬਹੁਤ ਜ਼ਿੰਦਗੀਆਂ ਬਚਾ ਰਹੇ ਆ। ਆ ਭੈਣ ਦੀ ਬੇਟੀ ਆ, ਉਹਨਾਂ ਦੇ ਹਸਬੈਂਡ ਜਾਂ ਇੱਦਾਂ ਦੀ ਬਹੁਤ ਸਾਰੇ ਵੀਰ ਭੈਣ ਜੋ ਕਿ ਕਿਤੇ ਨਾ ਕਿਤੇ ਹੌਸਲਾ ਹਾਰ ਜਾਂਦੇ, ਉਹ ਕੋਈ ਵੀ ਹੋਏਗਾ, ਜਦ ਤੋਂ ਜੰਮੇ ਹੱਥਾਂ ਪੈਰਾਂ ਦੀ ਆਦਤ ਹੈ, ਅਚਾਨਕ ਇਹ ਚੱਲਣੇ ਬੰਦ ਹੋ ਜਾਣ, ਇੱਕ ਵਾਰ ਤਾਂ ਮੌਤ ਪੈ ਜਾਂਦੀ ਹੈ, ਪਤਾ ਨਹੀਂ ਹੁੰਦਾ ਠੀਕ ਹੋਵਾਂਗੇ ਨਹੀਂ ਹੋਵਾਂਗੇ, ਇਸ ਇੰਜਰੀ ਨੂੰ ਬੋਲਦੇ ਕਿਆ, ਲੈਵਲਸ ਕਿਆ ਨੇ। ਇਹ ਜਾਣਕਾਰੀ ਦੀ ਖੇਡ ਹੈ। ਜਾਣਕਾਰੀ ਬਾਜ਼ਾਰ ਦੇ ਵਿੱਚ ਲੱਖਾਂ ਰੁਪਏ ਦੀ ਵਿਕਦੀ ਹੈ, ਕੋਈ ਦਿੰਦਾ ਹੀ ਨਹੀਂ ਹੈ, ਲੱਖਾਂ ਰੁਪਏ ਦੀ ਵਿਕਦੀ ਹੈ, ਫੇਰ ਵੀ ਨਹੀਂ ਮਿਲਦੀ। ਇੱਥੇ ਇਹ ਸਾਰੀ ਜਾਣਕਾਰੀ ਮੁਫਤ ਮਿਲਦੀ ਹੈ, ਲੇਕਿਨ ਪੇਸ਼ੈਂਟ ਇਸ ਸੇਵਾ ਦਾ ਲਾਭ ਤਾਂ ਉਠਾ ਪਾਣਗੇ ਜੇ ਤੁਸੀਂ ਵੀਡੀਓ ਸਾਂਝੇ ਕਰਕੇ ਉਹਨਾਂ ਤੱਕ ਪਹੁੰਚਾਓਗੇ। ਇਹ ਬਹੁਤ ਜ਼ਰੂਰੀ ਸੇਵਾ ਹੈ, ਇਸ ਗੱਲ ਦੀ ਅਹਿਮੀਅਤ ਨੂੰ ਸਮਝਿਆ ਜਾਵੇ। ਹੱਥ ਜੋੜ ਕੇ ਬੇਨਤੀਆਂ ਕਰਦੇ ਹਾਂ। ਔਰ ਫਤਿਹ ਦੀ ਸਾਂਝ ਪਾਉਂਦੇ ਹੋਏ ਜਦ ਵੀਡੀਓ ਕਲੋਜ਼ ਕਰਾਂਗੇ, ਉਸ ਤੋਂ ਪਹਿਲਾਂ ਮੈਂ ਆਸ ਜ਼ਰੂਰ ਕਰਦਾ ਕਿ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ ਆਪਣੀ ਸੇਵਾ ਨਿਭਾਉਣੀ ਬਿਲਕੁਲ ਨਹੀਂ ਭੁੱਲੋਗੇ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਿਹਾ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।